ਜਨਾਬ, ਪ੍ਰਧਾਨ ਜੀ ਆ ਗਏ।
ਓਏ ਜਾ, ਤੂੰ ਤਾਂ ਡਰਾ ਹੀ ਦਿੱਤਾ। ਓਏ ਇਹ ਕਾਹਦਾ ਪ੍ਰਧਾਨ ਓਏ? ਇਹ ਤਾਂ ਕੋਈ ਲੰਡੂ ਪ੍ਰਧਾਨ ਲੱਗਦਾ। ਕੋਈ ਨਹੀਂ, ਵੇਹਨੇ ਆ ਫਿਰ ਕਿਹੜੇ ਗਲੀ ਮਹੱਲੇ ਦਾ ਪ੍ਰਧਾਨ ਹੈ। ਓ ਸੰਜੀਵ, ਘੇਰੋ ਇਹ ਪ੍ਰਧਾਨ ਨੂੰ ਓਏ, ਘੇਰੋ, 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 ਘੇਰੋ।
ਰੁਕ, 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 ਰੁਕ ਓਏ।
ਰੁਕ, ਰੁਕ, ਰੁਕ।
ਲਾ ਕਾਰ ਸਾਈਡ ਤੇ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ। ਪਿਆਓ ਮੁੰਡਿਓ ਪ੍ਰਧਾਨ ਜੀ ਨੂੰ ਪਾਣੀ।
ਹੋਰ ਸੇਵਾ ਦੱਸੋ ਜਨਾਬ ਜੀ।
ਸੇਵਾ ਤਾਂ ਦੱਸਾਂਗੇ, ਪਹਿਲਾਂ ਸਾਨੂੰ ਇਹ ਦੱਸੋ ਵੀ ਆਪ ਜੀ ਪ੍ਰਧਾਨ ਕਿਸ ਚੀਜ਼ ਦੇ ਹੋ?
ਉਹ ਜਨਾਬ ਜੀ, ਅਸੀਂ ਨਾ ਆਪਦੇ ਪਿੰਡ ਦੁਪਹਿਰੇ ਤਾਸ਼ ਖੇਡਦੇ ਆਂ ਜੀ, ਤੇ ਬੰਦੇ ਵਾਹਵਾ ਹੋਣ ਕਰਕੇ ਅਸੀਂ ਸੋਚਿਆ ਕਲੱਬ ਬਣਾ ਲਈਏ। ਤੇ ਜਨਾਬ ਜੀ, ਮੈਨੂੰ ਪੂਰੀ ਉਮੀਦ ਆ, ਜੇ ਕਲੱਬ ਬਣ ਗਿਆ ਤੇ ਪ੍ਰਧਾਨ ਉਹ ਮੈਨੂੰ ਹੀ ਬਣਾਉਣਗੇ ਜੀ।
ਅੱਛਾ, ਅੱਛਾ, ਅੱਛਾ। ਯਾਨੀ ਕਿ ਜਨਾਬ ਹੋਰੀਂ ਕਮਿੰਗ ਸੂਨ ਪ੍ਰਧਾਨ।
ਬਸ ਜੀ, ਪਿਆਰ ਹੀ ਬਾਹਲਾ ਕਰਦੇ ਆ ਜੀ। ਪਰ ਜਨਾਬ, ਮੈਂ ਵੀ ਇੱਕ ਗੱਲ ਸੋਚ ਲਈ, ਜੇ ਉਹਨਾਂ ਨੇ ਮੈਨੂੰ ਪ੍ਰਧਾਨ ਬਣਨ ਲਈ ਕਿਹਾ ਤੇ ਮੈਂ ਵੀ ਉਹਨਾਂ ਦਾ ਮਾਣ ਨਹੀਂ ਤੋੜਨਾ।
ਤੁਹਾਨੂੰ ਵੀ ਨਹੀਂ ਇੱਕ ਗੱਲ ਪਤਾ, ਸਿਆਣੇ ਬੰਦੇ ਦੀ ਸਾਨੂੰ ਸਮਝ ਆਵੇ ਜਾਂ ਨਾ ਆਵੇ, ਚਲਾਕ ਬੰਦੇ ਦੀ ਅਸੀਂ ਅੱਖ ਪੜ੍ਹ ਲੈਂਦੇ ਆਂ। ਭੂਤਨੀ ਦਿਆ, ਤੈਨੂੰ ਕੀ ਲੱਗਦਾ ਸਾਨੂੰ ਤੇਰੀ ਪਛਾਣ ਨਹੀਂ ਆਉਣੀ? ਆਹ ਢਿੱਡ ਤੇ ਹਲਕਿਆਂ ਵਾਂਗੂ ਪਾਣੀ ਪੀਣ ਵਾਲਾ ਬੰਦਾ, ਉਹਨੂੰ ਅਸੀਂ ਕਿਵੇਂ ਭੁੱਲ ਜਾਂਗੇ? ਓਦਣ ਸਕੂਟਰੀ ਤੇ ਤੂੰ ਤਿੰਨ ਤਿੰਨ ਬੰਦੇ ਲੱਦੀ ਫਿਰਦਾ ਸੀ। ਆ ਕਬਾੜ 'ਚ ਤੇਰੇ ਨਾਲ ਬੰਦਾ ਬਹਿ ਕੇ ਕੋਈ ਰਾਜੀ ਨਹੀਂ। ਤੂੰ ਪ੍ਰਧਾਨ ਛਿੱਕੂ ਦਾ, ਮੇਰਾ ਵੱਸ ਚੱਲੇ ਤੇਰੇ ਤੇ ਪ੍ਰਧਾਨ ਸ਼ਬਦ ਦੀ ਬੇਅਦਬੀ ਦਾ ਕੇਸ ਠੋਕ ਦਿਆਂ। ਓ ਸੰਜੀਵ, ਲਾ ਇਹਦੀ ਗੱਡੀ ਸਾਈਡ, ਕਰ ਇਹਦਾ ਚਲਾਨ।
ਜਨਾਬ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ। ਜਨਾਬ, ਰੋਕੋ ਉਹਨਾਂ ਨੂੰ ਜੀ।
ਕੀ ਰੋਕ ਲਈਏ ਉਹਨੂੰ ਓਏ? ਓਡੀ ਤੇਰੀ ਗੱਡੀ ਨਹੀਂ ਜਿੱਡੀ ਪ੍ਰਧਾਨ ਦੀ ਤਖਤੀ ਠੋਕੀ ਫਿਰਦਾ। ਜਿੱਡਾ ਇਹ ਤਖਤੀ ਦਾ ਭਾਰ, ਇਹਦੇ ਹਿਸਾਬ ਨਾਲ ਤਾਂ ਇਹ ਗੱਡੀ ਤੇਲ ਹੀ ਬੜਾ ਖਾਂਦੀ ਹੋਣੀ ਐ।
ਜਨਾਬ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ ਜੀ।
ਤੇ ਕੀ ਗੱਲ ਸੁਣੀਏ ਤੇਰੀ ਓਏ? ਪ੍ਰਧਾਨ ਉਹਨਾਂ ਨੇ ਪਤਾ ਨਹੀਂ ਤੈਨੂੰ ਬਣਾਉਣਾ ਹੈ ਕਿ ਨਹੀਂ ਬਣਾਉਣਾ। ਉੱਤੋਂ ਤੂੰ ਛੇ ਗਲਾਸ ਸਾਡਾ ਪਾਣੀ ਸੜਾ ਗਿਆ। ਤੈਨੂੰ ਤਾਂ ਪੁੱਤ ਗੰਦੀਆਂ ਗਾਲਾਂ ਕੱਢਣ ਨੂੰ ਜੀ ਕਰਦਾ। ਤੂੰ ਕਹਿੰਦਾ ਤੇਰੀ ਗੱਲ ਸੁਣੀਏ ਓਏ?
ਜਨਾਬ, ਇਹ ਨਹੀਂ ਸਟਾਰਟ ਹੋ ਰਹੀ ਜੀ, ਮੈਨੂੰ ਤਾਂ ਲੱਗਦਾ ਬੈਟਰੀ ਖਤਮ ਹੈ ਇਹਦੀ।
ਹੈਂ? ਜਨਾਬ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣ ਰਹੇ। ਇਹੀ ਤਾਂ ਮੈਂ ਕਹਿਣਾ ਚਾਹੁੰਨਾ ਜੀ, ਇਹਦੀ ਬੈਟਰੀ ਮੁੱਕੀ ਹੋਈ ਆ, ਇਹ ਤਾਂ ਧੱਕੇ ਨਾਲ ਸਟਾਰਟ ਹੋਊ।
ਹੈਂ?